ਹਾਂਜੀ ਭਾਈ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਸਰ, ਮੇਰਾ ਨਾਮ ਰਮਨ ਕੁਮਾਰ ਹੈ, ਵਾਰਡ ਨੰਬਰ ਦਸ ਦਾ ਮੈਂ ਨਿਵਾਸੀ ਹਾਂ। ਸਰ, ਮੈਂ ਤੁਹਾਡੇ ਚੈਨਲ K R T ਦੇ ਥਰੂ ਮੈਂ ਪਰਸੋਂ ਇੱਕ Bhatia Cloth House ਦੇ ਖਿਲਾਫ ਇੱਕ ਨਿਊਜ਼ ਲਾਈ ਸੀ, ਜਿਹੜਾ ਕਿ ਉਹ ਸੁਜਾਨਪੁਰ ਦੇ ਵਿੱਚ ਰਿਹਾਇਸ਼ੀ ਏਰੀਏ ਦੇ ਵਿੱਚ ਬਿਲਕੁਲ ਇਲੀਗਲ ਬਿਲਡਿੰਗ ਬਣਾ ਰਿਹਾ। ਸਰ, ਮੈਂ ਉਹਦੇ ਖਿਲਾਫ ਖਬਰ ਲਾਈ ਸੀ ਤੇ ਉਲਟਾ ਉਹਨਾਂ ਨੇ ਮੈਨੂੰ ਮੈਨੂੰ ਕਿਹਾ ਕਿ ਇਹ ਮੇਰੇ ਕੋਲ ਫਰੋਤੀ ਮੰਗ ਰਿਹਾ, ਮੇਰੇ ਨਾਲ ਸਾਡੇ ਕੋਲ ਫਰੋਤੀ ਮੰਗ ਰਿਹਾ, ਸਾਡੇ ਕੋਲ ਪੈਸੇ ਦੀ ਮੰਗ ਕਰ ਰਿਹਾ। ਕਿਆ ਮੈਂ ਕੋਈ ਗੈਂਗਸਟਰ ਹਾਂ ਸਰ, ਜਿਹੜਾ ਮੈਂ ਉਹਦੇ ਕੋਲ ਬਦਮ- ਅਹ ਫਰੋਤੀ ਮੰਗਣੀ ਹੈ? ਸਰ, ਗੱਲ ਇਸ ਤਰ੍ਹਾਂ ਹੈ ਕਿ ਅੱਜ ਤੋਂ ਥੋ ਪੰਜ ਸੱਤ ਮਹੀਨੇ ਪਹਿਲਾਂ ਮੈਂ ਭਾਟੀਆ ਸਾਹਿਬ ਕਹਿ ਰਹੇ ਕਿ ਅਸੀਂ ਸੱਚੇ ਇਨਸਾਨ ਆ ਜੀ। ਭਾਟੀਆ ਸਾਹਿਬ ਆਪਣੇ ਵੱਲੋਂ ਕਹਿ ਰਹੇ ਅਸੀਂ ਬੜੇ ਸੱਚੇ ਇਨਸਾਨ ਆ ਤੇ ਰਮਨ ਕੁਮਾਰ ਆ ਜਿਹੜਾ ਉਹ ਸਾਡੇ ਨਾਲ ਝੂਠ, ਬਿਲਕੁਲ ਝੂਠੀਆਂ ਗੱਲਾਂ ਬੋਲ ਰਿਹਾ। ਸਰ, ਮੈਂ ਇਹ ਦੇਖੋ ਸਰ, ਮੈਂ ਆਪਣੇ ਅੱਜ ਤੋਂ ਸੱਤ ਅੱਠ ਮਹੀਨੇ ਸਾਲ ਪਹਿਲਾਂ ਮਾਨਯੋਗ ਸੀਐਮ ਦੇ ਪੈਟ ਪੋਰਟਲ ਤੇ ਮੈਂ ਇੱਕ ਆਨਲਾਈਨ ਕੰਪਲੇਨ ਪਾਈ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ, ਇਹ ਸਰ ਨਗਰ ਕੌਂਸਲ ਨੇ ਜਵਾਬ ਭੇਜਿਆ ਹੋਇਆ, ਜਿਹਦੇ ਸਾਫ਼-ਸਾਫ਼ ਲਿਖਿਆ ਗਿਆ, ਇਸ ਸੰਬੰਧੀ ਨਗਰ ਕੌਂਸਲ ਵੱਲੋਂ ਮੌਕਾ ਦੇਖਿਆ ਗਿਆ, ਉਸਾਰੀਕਰਤਾ ਵੱਲੋਂ ਬਿਲਡਿੰਗ ਬਾਇਲਾਜ਼ ਮੁਤਾਬਿਕ ਕੰਮ ਨਹੀਂ ਸੀ ਕਰਵਾਇਆ ਜਾ ਰਿਹਾ, ਨੋਟਿਸ ਦੇ ਕੇ ਕੰਮ ਬੰਦ ਕਰਵਾ ਕਰਵਾ ਦਿੱਤਾ ਗਿਆ ਹੈ। ਜੇਕਰ ਉਸਾਰੀਕਰਤਾ ਵੱਲੋਂ ਅਣਗਹਿਲੀ ਕੀ ਵਰਤੀ ਜਾਂਦੀ ਹੈ ਤਾਂ ਉਸ ਦੇ ਬ- ਕਾਨੂੰਨੀ ਅ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸਰ, ਇਹ ਮੈਂ ਝੂਠ ਤੇ ਨਹੀਂ ਬੋਲ ਰਿਹਾ। ਭਾਟੀਆ ਸਾਹਿਬ ਆਪਣੇ ਆਪ ਨੂੰ ਬੜਾ ਸੱਚ ਕਹਿੰਦੇ ਕਿ ਅਸੀਂ ਬੜੇ ਸੱਚੇ ਇਨਸਾਨ ਆ, ਅਸੀਂ ਬੜੇ ਸੱਚੇ ਇਨਸਾਨ ਆ। ਕਿਆ ਇਹ ਬਿਲਡਿੰਗ ਆਪਣੀ ਜਿਹੜੀ ਬਿਲਡਿੰਗ ਹੈ ਕੋਈ ਲੀਗਲ ਬਿਲਡਿੰਗ ਬਣਾ ਰਿਹਾ? ਇਹ ਦੇਖੋ ਸਰ, ਇਹ ਬਿਲਕੁਲ ਇਲੀਗਲ ਬਿਲਡਿੰਗ ਬਣ ਰਹੀ ਹੈ, ਇਹਦਾ ਮੇਰੇ ਕੋਲ ਪ੍ਰੂਫ ਹੈ। ਮੈਂ ਸਰ ਪੰਜਾਬ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਉਹਨਾਂ ਦੇ ਅੱਗੇ ਰਿਕੁਐਸਟ ਕਰਦਾ ਕਿ ਸਰ ਮੈਨੂੰ ਜਿਹੜਾ ਇਨਸਾਫ ਦਵਾਇਆ ਜਾਏ। ਹੋਰ ਮੈਂ ਆਨੰਦ ਕਿਸ਼ੋਰ ਭਾਟੀਆ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਸਰ, ਇਹ ਮੈਂ ਆਪਣੇ ਘਰ ਵਾਸਤੇ ਲੜਾਈ ਨਹੀਂ ਲੜ ਰਿਹਾ, ਇਹ ਮੈਂ ਆਪਣੇ ਪੂਰੇ ਮੁਹੱਲੇ ਦੀ ਲੜਾਈ ਲੜ ਰਿਹਾ। ਸਰ, ਖੁਦਾ ਨਾ ਖਾਸਤਾ, ਭਗਵਾਨ ਨਾ ਕਰੇ, ਜਿਸ ਤਰ੍ਹਾਂ ਕੁਦਰਤੀ ਆਫਤ ਆਈ ਹੋਈ ਹੈ, ਕਿਤੇ ਸਰ ਇਹਦੀ ਬਿਲਡਿੰਗ ਡਿੱਗ ਜੇ, ਸਰ ਲੋਕਾਂ ਦੇ ਘਰਾਂ ਦੇ ਉੱਪਰ ਬਿਲਡਿੰਗ ਸਾਰੀ ਪੈਣੀ ਹੈ, ਜਿੱਥੇ ਕਿ ਦਸ ਬਾਰਾਂ ਘਰ ਨਾ ਲੱਗੇ ਸਰ, ਉੱਥੇ ਤੇ ਜਾਨ ਮਾਲ ਦਾ ਖਤਰਾ ਲੋਕਾਂ ਨੂੰ। ਮੈਂ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਨਾ ਕਿ ਸਰ ਤੁਸੀਂ ਆ ਕੇ ਮੌਕਾ ਦੇਖੋ, ਆਪ ਆ ਕੇ ਮੌਕਾ ਦੇਖੋ ਜੀ। ਮੈਂ ਅ, ਆਪਣੇ ਮਾਨਯੋਗ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰਨਾ ਕਿ ਤੁਸੀਂ ਵੀ ਆ ਕੇ ਸਰ ਮੌਕਾ ਦੇਖੋ ਕਿ ਜੇ ਬਿਲਡਿੰਗ ਬਿਲਕੁਲ ਜਿਹੜੀ ਆ ਉਹ ਗਲਤ ਬਣਾ ਰਹੇ ਨੇ, ਜਦ ਕਿ ਨਗਰ ਕੌਂਸਲ ਨੇ ਵੀ ਇੱਥੇ ਲਿਖ ਦਿੱਤਾ ਕਿ ਜਿਹੜੀ ਬਿਲਡਿੰਗ ਹੈ ਮਤਲਬ ਰੂਲਾਂ ਦੇ ਹਿਸਾਬ ਨਾਲ ਨਹੀਂ ਬਣ ਰਹੀ, ਤੇ ਭਾਟੀਆ ਸਾਹਿਬ ਆਪਣੇ ਆਪ ਨੂੰ ਕੀ ਕਹਿ ਰਿਹਾ ਕਿ ਮੈਂ ਬਹੁਤ ਸੱਚਾ ਤੇ ਅਸੀਂ ਜਿਹੜੇ ਅਸੀਂ ਗੈਂਗਸਟਰ ਹਾਂ ਕੋਈ ਕਿ ਜਿਹੜੀ ਅਸੀਂ ਇਹਦੇ ਕੋਲ ਫਰੋਤੀ ਮੰਗੀ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.